ਪੰਜਾਬ ਸਰਕਾਰ ਮੁਲਾਜ਼ਮਾਂ ਪ੍ਰਤੀ ਬੜੀ ਸਖਤ ਹੋਈ ਜਾਪਦੀ ਹੈ। ਪਿਛਲੇ ਸਮਿਆਂ ਦਾ ਦੌਰਾਨ ਵੱਖ-ਵੱਖ ਵਿਭਾਗਾਂ ਵਿੱਚ ਹੋਈਆਂ ਅਣਗਹਿਲੀਆਂ ਨੂੰ ਮੁੱਖ ਰੱਖਦਿਆਂ ਪੰਜਾਬ ਸਰਕਾਰ ਨੇ ਬੜੇ ਸਖਤ ਕਦਮ ਚੁੱਕੇ ਨੇ, ਮੁਅੱਤਲੀਆਂ ਕੀਤੀਆਂ ਨੇ, ਡਿਸਮਿਸ ਵੀ ਕੀਤੇ ਨੇ ਔਰ ਇਸ ਤੋਂ ਇਲਾਵਾ ਬਦਲੀਆਂ ਦਾ ਦੌਰ ਵੀ ਚਲਾਇਆ ਔਰ ਮੁਲਾਜ਼ਮਾਂ ਦੀਆਂ ਨੌਕਰੀਆਂ ਵਿੱਚ ਕਟੌਤੀ ਕਰਨ ਦੇ ਫੈਸਲੇ ਵੀ ਲਏ ਨੇ। ਦਰਅਸਲ ਪਿਛਲੇ ਸਮੇਂ ਵੱਖ-ਵੱਖ ਵਿਭਾਗਾਂ ਵਿੱਚ ਵਾਪਰੀਆਂ ਅਣਗਹਿਲੀਆਂ ਤੋਂ ਬਾਅਦ ਇਹ ਕਦਮ ਚੁੱਕੇ ਗਏ ਨੇ ਔਰ ਸਾਫ਼ ਸੰਕੇਤ ਮਿਲ ਰਹੇ ਨੇ ਵੀ ਪੰਜਾਬ ਸਰਕਾਰ ਮੁਲਾਜ਼ਮਾਂ ਦੀ ਅਣਗਹਿਲੀ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰੇਗੀ। ਉਂਝ ਪਿਛਲੇ ਸਮੇਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹੜਤਾਲਾਂ ਦੇ ਮੁੱਦੇ ਤੇ ਬੜਾ ਸਖਤ ਬਿਆਨ ਦਿੱਤਾ ਸੀ। ਉਹਨਾਂ ਕਿਹਾ, ਪਹਿਲੋਂ ਤਾਂ ਕਲਮਾਂ ਮਿਲਦੀਆਂ ਬੜੀਆਂ ਔਖੀਆਂ ਨੇ ਤੇ ਫਿਰ ਮੁਲਾਜ਼ਮ ਕਲਮ ਛੋੜ ਹੜਤਾਲ ਕਰਕੇ ਕੰਮ ਰੋਕਦੇ ਨੇ, ਪਰ ਹੁਣ ਇੱਦਾਂ ਨਹੀਂ ਚੱਲੇਗਾ। ਦਰਅਸਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪਟਵਾਰੀਆਂ, ਤਹਿਸੀਲਦਾਰਾਂ ਔਰ ਖਾਸ ਕਰਕੇ ਪੀਸੀਐਸ ਅਧਿਕਾਰੀਆਂ ਦੀਆਂ ਹੜਤਾਲਾਂ, ਸਮੂਹਕ ਛੁੱਟੀਆਂ ਦੇ ਸਮੇਂ ਬੜੇ ਸਖਤ ਕਦਮ ਚੁੱਕੇ ਸੀ, ਵਿਆਪਕ ਵਿਆਪਕ ਪੱਧਰ ਤੇ ਮੁਅੱਤਲੀਆਂ ਕੀਤੀਆਂ ਸੀ, ਬਦਲੀਆਂ ਕੀਤੀਆਂ ਸੀ ਔਰ ਉਸ ਤੋਂ ਬਾਅਦ ਉਹਨਾਂ ਨੇ ਫਿਰ ਸਾਫ਼ ਕਰ ਦਿੱਤਾ ਸੀ ਵੀ ਹੁਣ ਪੰਜਾਬ ਵਿੱਚ ਕਲਮ ਛੋੜ ਹੜਤਾਲਾਂ, ਧਰਨੇ, ਜਾਮ ਵਗੈਰਾ ਨਹੀਂ ਲੱਗਣਗੇ। ਸੋ ਉਸੇ ਕੜੀ ਤਹਿਤ ਹੀ ਹੁਣ ਮੰਤਰੀ ਕਾਫੀ ਐਕਟਿਵ ਜਾਪਦੇ ਨੇ। ਲੋਕਲ ਗਵਰਨਮੈਂਟ ਵਿਭਾਗ ਦੇ ਮੰਤਰੀ ਡਾਕਟਰ ਰਵਜੋਤ ਸਿੰਘ ਅੱਜ ਕੱਲ੍ਹ ਬਹੁਤ ਸਰਗਰਮ ਲੱਗਦੇ ਨੇ। ਉਹ ਅਚਨਚੇਤ ਵੱਖ-ਵੱਖ ਸ਼ਹਿਰਾਂ ਦੀ ਚੈਕਿੰਗ ਕਰ ਰਹੇ ਨੇ, ਉੱਥੋਂ ਦੇ ਸਫਾਈ ਦੇ ਪ੍ਰਬੰਧਾਂ ਨੂੰ ਤੇ ਹੋਰ ਸਾਰੇ ਸੀਵਰੇਜ ਸਿਸਟਮ ਨੂੰ ਦੇਖ ਕੇ ਉਹ ਤੁਰੰਤ ਐਕਸ਼ਨ ਲੈ ਰਹੇ ਨੇ। ਔਰ ਇਸੇ ਦੌਰਾਨ ਡਾਕਟਰ ਰਵਜੋਤ ਸਿੰਘ ਨੇ ਮੋਰਿੰਡਾ ਦੇ ਵਿਕਾਸ ਕੰਮਾਂ ਦਾ ਅਚਨਚੇਤ ਜਾ ਕੇ ਦੌਰਾ ਕੀਤਾ, ਉੱਥੇ ਦੇਖਿਆ ਤੇ ਜਦੋਂ ਉਹਨਾਂ ਨੇ ਦੇਖਿਆ ਵੀ ਇੱਥੇ ਤੇ ਸਫਾਈ ਦੀ ਬੜੀ ਮਾੜੀ ਹਾਲਤ ਹੈ, ਥਾਂ ਥਾਂ ਤੇ ਕੂੜਾ ਕਰਕਟ ਖਿਲਰਿਆ ਪਿਆ ਔਰ ਕਈ ਥਾਵਾਂ ਤੇ ਟਾਈਲਾਂ ਵੀ ਗਲਤ ਲੱਗੀਆਂ ਨੇ, ਤੇ ਉਹਨਾਂ ਨੇ ਖੜ੍ਹੇ ਖਲੋਤਿਆਂ ਸਖਤ ਫੈਸਲੇ ਲੈ ਲਏ ਮੁਲਾਜ਼ਮਾਂ ਦੇ ਵਿਰੁੱਧ। ਡਾਕਟਰ ਰਵਜੋਤ ਸਿੰਘ ਨੇ ਮੌਕੇ ਤੇ ਹੀ ਮੋਰਿੰਡੇ ਤੋਂ ਉੱਚ ਅਧਿਕਾਰੀਆਂ ਨੂੰ ਫੋਨ ਕਰਕੇ ਕਿਹਾ ਵੀ ਸੰਬੰਧਿਤ ਸੈਨੇਟਰੀ ਇੰਸਪੈਕਟਰ ਵਰਿੰਦਰ ਸਿੰਘ ਤੇ ਜੂਨੀਅਰ ਇੰਜੀਨੀਅਰ ਨਰੇਸ਼ ਕੁਮਾਰ ਨੂੰ ਤੁਰੰਤ ਮੁਅੱਤਲ ਕੀਤਾ ਜਾਵੇ ਤੇ ਮੋਰਿੰਡੇ ਦੇ ਕਾਰਜ ਸਾਧਕ ਅਫਸਰ ਜਿਹੜੇ ਨੇ ਪਰਵਿੰਦਰ ਸਿੰਘ ਭੱਟੀ, ਉਹਨਾਂ ਦੀ ਟਰਾਂਸਫਰ ਦੇ ਹੁਕਮ ਨੂੰ ਵੀ ਮੌਕੇ ਤੇ ਹੀ ਦੇ ਦਿੱਤੇ, ਜਿਹਦੇ ਨਾਲ ਵੱਡੇ ਪੱਧਰ ਤੇ ਇਸ ਮਾਮਲੇ ਦੀ ਚਰਚਾ ਚੱਲ ਰਹੀ ਹੈ। ਇਸੇ ਤਰ੍ਹਾਂ ਇੱਕ ਚਰਚਿਤ ਕੇਸ ਹੈ ਪਿਛਲੇ ਸਮੇਂ ਤੋਂ ਚੱਲ ਰਿਹਾ, ਹੁਣ ਤੇ ਸੀਬੀਆਈ ਦੇ ਹਵਾਲੇ ਉਹ ਕੇਸ ਚੱਲ ਗਿਆ। ਕਰਨਲ ਪੁਸ਼ਪਿੰਦਰ ਸਿੰਘ ਬਾਠ ਤੇ ਉਹਨਾਂ ਦੇ ਪੁੱਤਰ ਦੀ ਪਟਿਆਲੇ ਵਿੱਚ ਜਿਹੜੀ ਕੁੱਟਮਾਰ ਕੀਤੀ ਸੀ, ਉਸ ਮਾਮਲੇ ਵਿੱਚ ਹੁਣ ਵਿਭਾਗੀ ਜਾਂਚ ਕਰਨ ਤੋਂ ਬਾਅਦ ਐਸਐਸਪੀ ਵਰੁਣ ਸ਼ਰਮਾ ਨੇ ਬੜਾ ਸਖਤ ਕਦਮ ਚੁੱਕਿਆ। ਉਹਨਾਂ ਨੇ ਚਾਰ ਇੰਸਪੈਕਟਰਾਂ ਤੇ ਦੋ ਹੋਰ ਜਿਹੜੇ ਮੁਲਾਜ਼ਮ ਨੇ ਉਹਨਾਂ ਵਿਰੁੱਧ ਜਿਹੜੇ ਇਹ ਰਿਕਮੈਂਡੇਸ਼ਨ ਕੀਤੀ ਹੈ, ਸਿਫਾਰਿਸ਼ ਕੀਤੀ ਹੈ ਵੀ ਇਹਨਾਂ ਛੇ ਦੇ ਛੇ ਇੰਸਪੈਕਟਰਾਂ ਤੇ ਮੁਲਾਜ਼ਮਾਂ ਦੀਆਂ ਜਿਹੜੀ ਨੌਕਰੀ ਹੈ ਉਹਦੇ ਵਿੱਚ ਤਿੰਨ ਸਾਲ ਦੀ ਕਟੌਤੀ ਕੀਤੀ ਜਾਵੇ ਔਰ ਇਹਨਾਂ ਤਿੰਨ ਸਾਲਾਂ ਦੌਰਾਨ ਨਾ ਇਹਨਾਂ ਇੰਸਪੈਕਟਰਾਂ ਮੁਲਾਜ਼ਮਾਂ ਨੂੰ ਕੋਈ ਤਨਖਾਹ ਜਾਂ ਭੱਤਾ ਮਿਲੇਗਾ ਤੇ ਨਾ ਹੀ ਕਿਸੇ ਤਰ੍ਹਾਂ ਦੀ ਤਰੱਕੀ ਜਾਂ ਪ੍ਰਮੋਸ਼ਨ ਮਿਲੇਗੀ। ਇਹ ਜਿਹੜੇ ਚਾਰ ਇੰਸਪੈਕਟਰ ਨੇ ਜਿਨ੍ਹਾਂ ਤੇ ਇਹ ਐਕਸ਼ਨ ਕੀਤਾ ਗਿਆ, ਉਹਨਾਂ ਵਿੱਚ ਹੈਰੀ ਬੋਪਾਰਾਏ, ਰੌਣੀ ਸਿੰਘ, ਹਰਜਿੰਦਰ ਸਿੰਘ ਢਿੱਲੋਂ ਤੇ ਸ਼ਮਿੰਦਰ ਸਿੰਘ ਸ਼ਾਮਲ ਨੇ। ਇਸ ਤੋਂ ਇਲਾਵਾ ਦੋ ਮੁਲਾਜ਼ਮ ਰਾਜਵੀਰ ਤੇ ਸਰਜੀਤ ਸਿੰਘ ਵੀ ਇਸ ਮਾਮਲੇ 'ਚ ਸ਼ਾਮਲ ਨੇ ਔਰ ਛੇ ਦੇ ਛੇ ਜਿਹੜੇ ਇਹ ਮੁਲਾਜ਼ਮ ਨੇ ਇਹਨਾਂ ਦੀਆਂ ਸੇਵਾਵਾਂ ਵਿੱਚ ਤਿੰਨ ਸਾਲ ਦੀ ਕਟੌਤੀ ਕਰਨ ਦਾ ਫੈਸਲਾ ਕੀਤਾ। ਉਧਰ ਹੈਲਥ ਵਿਭਾਗ ਦੇ ਮੰਤਰੀ ਡਾਕਟਰ ਬਲਬੀਰ ਸਿੰਘ ਵੀ ਕਾਫੀ ਸਖਤ ਰੌਂ 'ਚ ਲੱਗਦੇ ਨੇ। ਜਲੰਧਰ ਸਿਵਲ ਹਸਪਤਾਲ 'ਚ ਪਿਛਲੇ ਦਿਨੀ ਆਕਸੀਜਨ ਦੀ ਸਪਲਾਈ 'ਚ ਵਿਘਨ ਪੈਣ ਨਾਲ ਤਿੰਨ ਮਰੀਜ਼ਾਂ ਦੀ ਮੌਤ ਹੋ ਗਈ ਸੀ। ਬੜੀ ਚਰਚਾ ਹੋਈ ਸੀ, ਬੜਾ ਰੌਲਾ ਪਿਆ ਸੀ ਔਰ ਇਹਦੇ ਸੰਬੰਧ ਵਿੱਚ ਸਰਕਾਰ ਨੇ ਇੱਕ ਟੈਕਨੀਕਲ ਕਮੇਟੀ ਬਣਾਈ ਸੀ ਜਾਂਚ ਕਰਨ ਲਈ ਤੇ ਜਦੋਂ ਇਹ ਜਾਂਚ ਰਿਪੋਰਟ ਡਾਕਟਰ ਬਲਬੀਰ ਸਿੰਘ ਉਹਨਾਂ ਕੋਲ ਪੁੱਜੀ ਤੇ ਉਹਨਾਂ ਨੇ ਬਿਨਾਂ ਕੋਈ ਸਮਾਂ ਖਰਾਬ ਕੀਤਿਆਂ ਜਿਹੜੇ ਸੰਬੰਧਿਤ ਡਾਕਟਰ ਸੀ ਉਹਨਾਂ ਉੱਪਰ ਸਖਤ ਐਕਸ਼ਨ ਲਿਆ। ਡਾਕਟਰ ਬਲਬੀਰ ਸਿੰਘ ਨੇ ਮੈਡੀਕਲ ਸੁਪਰਡੈਂਟ ਰਾਜਕੁਮਾਰ, ਸੀਨੀਅਰ ਮੈਡੀਕਲ ਅਫਸਰ ਸਰਜੀਤ ਸਿੰਘ ਤੇ ਡਾਕਟਰ ਸੋਨਾਕਸ਼ੀ ਨੂੰ ਤੁਰੰਤ ਮੁਅੱਤਲ ਕਰਨ ਦੇ ਹੁਕਮ ਦਿੱਤੇ ਔਰ ਨਾਲ ਦੀ ਨਾਲ ਇੱਕ ਹਾਊਸ ਸਰਜਨ ਡਾਕਟਰ ਸ਼ਮਿੰਦਰ ਸਿੰਘ ਦੀਆਂ ਨੌਕਰੀਆਂ ਖਤਮ ਕਰਨ, ਭਾਵ ਉਹਨੂੰ ਬਰਖਾਸਤ ਕਰਨ ਦੇ ਹੁਕਮ ਦਿੱਤੇ ਨੇ। ਸੋ ਇਹ ਸਾਰੀ ਕਾਰਵਾਈ ਤੋਂ ਬੜਾ ਸਾਫ਼ ਨਜ਼ਰ ਆ ਰਿਹਾ ਵੀ ਪੰਜਾਬ ਸਰਕਾਰ ਕਿਸੇ ਵੀ ਵਿਭਾਗ ਵਿੱਚ ਕਿਸੇ ਵੀ ਮੁਲਾਜ਼ਮ, ਡਾਕਟਰ, ਇੰਜੀਨੀਅਰ ਦੀ ਅਣਗਹਿਲੀ ਨੂੰ ਬਰਦਾਸ਼ਤ ਨਹੀਂ ਕਰੇਗੀ। ਔਰ ਜਿਵੇਂ ਪਹਿਲੋਂ ਦੱਸਿਆ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬੜਾ ਸਾਫ਼ ਕਹਿ ਚੁੱਕੇ ਨੇ ਵੀ ਹੁਣ ਸੂਬੇ ਵਿੱਚ ਹੜਤਾਲਾਂ, ਕਲਮ ਛੋੜ ਹੜਤਾਲਾਂ ਜਾਂ ਹੋਰ ਸੰਘਰਸ਼ ਨਹੀਂ ਚੱਲਣਗੇ। ਪਹਿਲ ਦੇ ਆਧਾਰ ਤੇ ਲੋਕਾਂ ਦੇ ਕੰਮ ਕਰਨ ਵਾਲੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੀ ਸ਼ਲਾਘਾ ਕੀਤੀ ਜਾਵੇਗੀ, ਪਰ ਜਿਹੜੇ ਅਣਗਹਿਲੀ ਕਰਨਗੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ।